ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਹੈ ਜੀ ਇੱਕ ਹੋਰ ਵਿਆਹ, ਵਿਆਹਾਂ ਦਾ ਸੀਜ਼ਨ ਚੱਲਦਾ ਪਿਆ ਪੂਰਾ ਮਾਰੋ ਮਾਰ। ਵਿਆਹ ਹੈ ਅੱਜ ਸ਼ਗਨ, ਮੇਰੇ ਯਾਰ ਦੋਸਤ ਹੀ ਆ, ਉਹਦੇ ਮੁੰਡੇ ਦਾ ਵਿਆਹ ਹੈ ਤੇ ਅੱਜ ਹੈ ਸ਼ਗਨ। ਤੇ ਪੈਲਸ ਕਿਹੜਾ? ਪੈਲਸ ਉਹੀ ਜਿਹੜਾ ਇੱਕ ਲਾਸਟ ਵੀਡੀਓ ਵਿੱਚ ਹੀ, ਇੱਕ ਵਿਆਹ ਵਾਲੀ ਵੀਡੀਓ ਲਾਸਟ ਹੈ, ਗਾਲੜੀ ਪੈਲਸ ਹੈ, ਉੱਥੇ ਬਰਾਤ ਵਾਲੀ ਵੀਡੀਓ ਹੋਣੀ ਹੈ। ਸਾਡੇ ਤੋਂ ਲਾਗੇ ਹੀ ਆ। ਤਿਆਰ ਤੁਰ ਹੋ ਕੇ ਮੈਂ ਆ ਗਿਆ, ਦੁਕਾਨ ਤੇ ਆ ਗਿਆ, ਕਿਉਂਕਿ ਇੱਥੋਂ ਹੀ ਮੈਂ ਚੱਲ ਜਾਣਾ ਹਨੀ ਉੱਥੇ। ਇੱਕ ਨਾਲ ਦਾ ਮੇਰੇ ਦੁਕਾਨਦਾਰ ਹੈ, ਉਹਨੂੰ ਨਾਲ ਲੈ ਜਾਂਗੇ, ਕਹਿੰਦਾ ਤੇ ਪਿਆ ਸੀ, ਕਿਹਾ ਤੇ ਹੈ ਸੀ ਸਵੇਰੇ ਉਹਨੂੰ, ਵੇਖੋ ਜੇ ਜਾਂਦਾ ਤੇ। ਘਰਦਿਆਂ ਨੂੰ ਕਿਹਾ ਸੀ ਜਾਣ ਵੱਲੋਂ, ਪਰ ਘਰਦੇ ਵੀ ਅੱਜ ਬਿਜ਼ੀ ਆ ਹਨੀ, ਅੱਜ ਬੱਚਿਆਂ ਦੇ ਐਨੂਅਲ ਫੰਕਸ਼ਨ ਆ। 12 ਵੱਜ ਗਿਆ, 1:30 ਵਜੇ ਨਾਲ ਜਾਂਦੇ ਆ। ਬਸ ਉੱਥੋਂ ਜਸਟ 5 ਕੁ ਮਿੰਟ ਦਾ ਰਸਤਾ ਹੀ ਆ ਹਨੀ। ਦੁਰੰਗਲੇ ਦੁਕਾਨ ਆ ਮੇਰੀ, ਦੁਰੰਗਲੇ ਤੇ ਪੈਲਸ ਆ ਜਿਹੜਾ ਉਹ ਆ ਗਾਲੜੀ, 2-3 ਕਿਲੋਮੀਟਰ ਹੀ ਆ ਇੱਥੋਂ ਦੀ ਦੂਰ। ਸਵੇਰੇ 10 ਕੁ ਵਜੇ ਨਾਲ ਮੈਂ ਦੁਕਾਨ 'ਤੇ ਆਇਆ ਸੀ, ਉਦੋਂ ਘਰੋਂ ਤਿਆਰ ਹੋ ਕੇ ਆ ਗਿਆ ਤਾਂ ਫਿਰ ਮੈਂ ਜੇ ਪਹਿਲਾਂ ਦੁਕਾਨ 'ਤੇ ਆਉਂਦਾ, ਫਿਰ ਘਰ ਜਾਂਦਾ, ਫਿਰ ਤਿਆਰ ਹੁੰਦਾ, ਫਿਰ ਜਾਂਦਾ ਪੈਲਸ 'ਚ। ਗੱਡੀ ਲੈ ਆਇਆ ਸੀ ਸਵੇਰੇ ਨਾਲ ਹੀ, ਉਹ ਗੱਡੀ ਆ। ਇਹ ਆ ਸਿਸਟਰ ਹੋਣਾਂ ਦੀ ਗੱਡੀ, ਇੱਥੇ ਸਾਡੇ ਕੋਲ ਹੀ ਆ। ਸੇਲ ਸੂਲ ਹੋ ਗਈ ਦੀ ਆ, ਉੱਦਾਂ ਪਤਾ ਨਹੀਂ ਜਲੰਧਰ ਉੱਥੇ ਉਹਨਾਂ ਦੇ ਛੱਡਣੀ ਆ ਹੁਣ ਜਾਂ ਲੈ ਕੇ ਚੱਲ ਜਾਂਦੇ ਆਪ ਹੀ। ਹਜੇ ਫਿਲਹਾਲ ਤੇ ਸਾਡੇ ਕੋਲ ਇੱਥੇ ਖੜੀ ਹੈ ਜੀ। ਲਾਸਟ ਵੀਡੀਓ 'ਤੇ ਤੁਸੀਂ ਦੇਖਿਆ ਹੋਣਾ ਜਿੱਦਾਂ ਮੈਂ ਹਨੀ ਸਿਸਟਰ ਹੋਣਾਂ ਛੱਡਣ ਗਿਆ ਸੀ ਮੁੜ ਕੇ ਦਿੱਲੀ, ਤੇ ਇਹ ਵੀਡੀਓ ਤੇ ਰਿਕਾਰਡ ਹੋ ਰਹੀ ਆ ਹਫਤੇ ਬਾਅਦ ਹੀ, ਪੂਰੇ ਸ਼ਨੀਵਾਰ ਹੀ ਉਹਨੂੰ ਛੱਡਣ ਗਿਆ ਸੀ ਤੇ ਇਹ ਸ਼ਨੀਵਾਰ ਹੀ ਹਨੀ ਇਹ ਵੀਡੀਓ ਹੁਣ ਰਿਕਾਰਡ ਹੋ ਰਹੀ ਹੈ ਤੇ ਉਹ ਠੀਕ ਠਾਕ ਉੱਥੇ ਪਹੁੰਚ ਗਏ ਤੇ ਆ ਆਸਟ੍ਰੇਲੀਆ। ਚਲੋ ਜੀ ਨਿਕਲਦੇ ਹਾਂ ਠਹਿਰ ਕੇ ਤੇ ਫਿਰ ਦੱਸਦੇ ਹਾਂ ਤੁਹਾਨੂੰ ਅੱਜ ਦਾ ਵਿਆਹ ਕਿੱਦਾਂ ਕਿੱਦਾਂ ਰਹਿੰਦਾ। ਚੱਲੀਏ ਜੀ, 1:15 ਹੋ ਗਿਆ ਜੀ, 5-10 ਮਿੰਟ ਜਾਂਦੇ ਲੱਗਣੇ, 1:30 ਵੱਜ ਜਾਣਾ ਜੀ। ਚੱਲ ਆਇਆ, ਮੈਂ ਤੇ ਮੇਰੇ ਨਾਲ ਇੱਕ ਚੱਲਿਆ ਮੇਰਾ ਗੁਆਂਢੀ ਲੱਗਦਾ ਸਾਡਾ ਅੰਕਲ, ਅੰਕਲ ਅੰਕਲ ਹੀ ਕਹੀਦਾ ਸੀ। ਉਹਦੇ ਜਿਹੜਾ ਲਾਸਟ ਟਾਈਮ ਵਿਆਹ ਤੁਹਾਨੂੰ ਮੈਂ ਜਿਹੜੀ ਗੱਲ ਕਰਦਾ ਪਿਆ ਸੀ ਵੀ ਉੱਥੇ ਮੁੰਡੇ ਦੀ ਬਰਾਤ ਸੀ, ਇਹਨਾਂ ਦੇ ਮੁੰਡੇ ਦੀ ਬਰਾਤ ਸੀ ਉਦੋਂ ਵੀ। ਚਲੋ ਜੀ ਚੱਲੀਏ ਜੀ। ਬਹਿ ਜਾ ਬਹਿ ਜਾ, ਇੱਧਰੋਂ ਹੀ ਨਿਕਲ ਜਾਣਾ ਸੀ। ਬਹਿ ਜਾ, ਕੀ ਹੋਇਆ?
ਨਹੀਂ, ਕੱਪੜਾ ਫੜਾ ਮਾਸਾ ਨੂੰ। ਇਹ ਵੇ।
ਕੱਪੜਾ ਕੀ ਹੋਇਆ ਉੱਥੇ ਲੈ, ਹੱਥ ਨਾਲ ਸਾਫ਼ ਕਰ।
ਯਾਰ, ਬੰਦਾ ਯਾਰ। ਨਹੀਂ, ਕੱਪੜਾ ਹੈ ਕਿੱਥੇ ਵੇ?
ਆ ਨਹੀਂ ਆ ਕੱਪੜਾ ਵਿੱਚ ਕੋਈ ਵੀ। ਬਹਿ ਜਾ ਬਹਿ ਜਾ। ਇਹ ਨਖਰੇ ਬੜੇ ਕਰਦਾ ਸਾਡਾ ਅੰਕਲ।
ਨਹੀਂ, ਫਿਰ ਕੰਮ ਪਤਾ ਨਹੀਂ ਡਿਸਪਲੇ ਹੋਏ ਦੇਣਾ ਹੁਣ।
ਡਿਸਪਲੇ 'ਚ। ਲੋ ਜੀ, ਟੌਰ ਚੈੱਕ ਕਰੋ ਸਾਡੇ ਅੰਕਲ ਦੀ। ਚਲੋ ਜੀ ਨਿਕਲੀਏ ਜੀ, ਫਿਰ ਉੱਥੇ ਮਿਲਦੇ ਜਾ ਕੇ ਹੁਣ ਪੈਲਸ ਵਿੱਚ ਹੀ।
ਇਹ ਪੈਲਸ ਤੇ ਉਹੀ ਹੈ ਜਿਹੜਾ ਤੁਸੀਂ ਪਹਿਲੇ ਵੀ ਵੇਖਿਆ ਹੀ ਨਹੀਂ।
ਚੱਲ ਸਕੀ।
ਚੱਲ ਆ ਗਿਆ ਦਾ ਕੰਮ ਤਾਂ ਸ਼ੁਰੂ ਹੋ ਗਿਆ ਦਾ।
ਚਲੋ।
ਓਹੋ, ਮੈਨੂੰ ਪਛਾਣਿਆ ਨਹੀਂ ਜਾਂਦੇ ਓਏ।
ਹੋਰ ਠੀਕ ਆ, ਵਧੀਆ, ਚੜ੍ਹਦੀ ਕਲਾ, ਹੋਰ ਨਜ਼ਾਰੇ ਵਧੀਆ।
ਮੇਰੇ ਕੋਲ ਨੀ ਪਛਾਣਿਆ ਗਿਆ ਆ, ਪਤਾ ਨਹੀਂ ਕੌਣ ਸੀ। ਹੋਰ ਚੰਗੀ ਲੱਗੀ ਗੱਡੀ।
ਚਾਹ ਪੀ। ਅੱਛਾ।
ਆ ਗਿਆ ਸਗਨ।
ਸ਼ਗਨ ਆ ਗਿਆ ਅੰਦਰ, ਚਾਹ ਪੀ ਰਹੇ।
ਕਿਆ ਬਾਤ ਹੈ, ਅੱਜ ਤੇ ਰਿਕਾਰਡ ਤੋੜ ਤੇ।
ਸਹੀ ਹੈ।
ਚਾਹ ਪਾਣੀ ਤਾਂ ਹੋ ਗਿਆ ਜੀ, ਪ੍ਰੋਗਰਾਮ ਸ਼ੁਰੂ ਹੋਣਾ ਹੀ। ਚਾਹ ਪਾਣੀ ਪੀ ਲਈਏ ਪਹਿਲੇ।
ਹੁਣ ਜਿਹਦਾ ਕਿ ਚੱਲੇ।
ਆਹੋ, ਵਧੀਆ ਸਗੋਂ।
ਲਿਆ ਕੇ ਤੇ ਆਪਣੀ ਉਹ ਨਾ ਬਾਹਮਣ।
ਆਹੋ, ਕਿੱਦਾਂ ਹੋਏਗਾ ਫਿਰ ਚੱਕਰ?
ਐ ਹੁਣ ਕੱਲ ਨਾਲ ਆ ਗਈ ਤੇ ਬੰਦਾ ਉਹਦਾ ਨਾਲ।
ਨਾਲ ਹੁਣ ਇਹ ਕੋਈ ਵਗ ਵੀ ਉਹਨਾਂ ਦੀ।
ਉਹਨੇ ਮੇਰੇ ਭਾਗ ਇਹ ਮੁੰਡਾ।
ਆਹੋ, ਇਹ ਇਹਦਾ ਮੁੰਡਾ ਜੀ। ਅੱਛਾ, ਅੱਗੇ ਵੀ ਲਾਈ ਦੀਆਂ ਉਹਨਾਂ ਨੇ। ਕੀ ਹੈ? ਨਿਊਡਲ, ਫਰੂਟ ਚਾਟ।
ਠੀਕ ਹੈ ਜੀ।
ਚੱਲੀਏ ਜੀ।
ਟਾਈਮ ਕੀ ਹੋਇਆ?
ਆਹੋ, ਅੱਗੋਂ ਨਿਕਲ ਜਾਣੀ ਆ।
ਮੈਂ ਟਾਈਮ ਕੀ ਹੋਇਆ?
ਟਾਈਮ ਹੋ ਗਿਆ, ਰੱਬ ਤੇਰਾ ਭਲਾ ਕਰੇ, 2:30 ਵਜੇ ਆ।
4। ਚਲੀਏ।
ਹੈਨੀ।
ਚਲੀਏ ਜਾਓ।
ਡੇਢ ਬੜਾ ਹੁੰਦਾ, ਘੰਟਾ ਡੇਢ ਘੰਟੇ ਦਾ ਪ੍ਰੋਗਰਾਮ। ਖਾ ਪੀ ਲਿਆ ਸਭ ਕੁਝ ਜੀ, ਸ਼ਗਨ ਸੁਗਨ ਦੇ ਦਿੱਤਾ।
ਮਿਲ ਗਿਲ ਲਿਆ, ਮੁੰਡੇ ਨੂੰ ਵੀ ਮਿਲ ਲਿਆ।
ਮੁੰਡੇ ਨੂੰ ਵੀ ਮਿਲ ਲਿਆ ਤੇ ਮੁੰਡੇ ਦੇ ਪਿਓ ਨੂੰ ਵੀ ਮਿਲ ਲਿਆ ਤੇ ਚੱਲੀਏ ਹੁਣ।
ਪਿਓ ਨੂੰ ਵੀ ਮਿਲ।
ਅੱਜ ਗੱਡੀ ਦੇ ਮੁੰਡੇ ਗੱਡੀ ਲੱਗੀ ਤੇ ਪਰ ਅੱਗੋਂ ਦੀ ਨਿਕਲੀ ਜਾਣੀਆਂ ਨੇ। ਮੈਂ ਅੱਜ ਕਿੰਨੀ ਗਰਮੀ ਵਿੱਚ
ਸਿੱਧੀ ਧੁੱਪ ਪੈਂਦੀ ਨਾ।
ਆਪਣਾ ਹੁਣ ਜਾਵਾਂਗੇ ਅਸੀਂ ਦੁਕਾਨ ਤੇ ਸਿੱਧੇ ਜੀ।
ਸਿੱਧੇ ਦੁਕਾਨ ਤੇ।
ਹਾਂ, ਫਿਰ ਕੰਮ ਕਾਰ ਕਰ ਲਈਏ ਹੁਣ। ਰੱਜ ਬੜਾ ਹੋ ਗਿਆ ਨੀ ਘੰਟੇ ਦੇ ਵਿੱਚ ਵਿੱਚ ਆਏ ਜੋ ਆਂਦਾ ਖਾਈ ਕਹੋ ਖਾਈ ਜੇ।
ਨਹੀਂ ਠੀਕ ਹੈ, ਮਤਲਬ ਟਾਈਮ ਨਾਲ ਹੀ ਉਹਨਾਂ ਮਤਲਬ ਸਟਾਲ ਖੋਲ੍ਹਤੇ ਨੇ।
ਹਾਂ ਠੀਕ ਹੈ, ਚਲੋ ਜੀ ਚੱਲੀਏ ਜੀ। ਖੋਲ ਲਈ ਜੀ, ਆ ਗਏ ਜੀ ਹਮ ਦੁਕਾਨ ਤੇ। 1:30 ਵਜੇ ਗਏ ਤੇ 3 ਵਜੇ ਆ ਗਏ ਜੀ। 1.5 ਘੰਟੇ 'ਚ ਵਿਆਹ ਅਸੀਂ ਮੁਕਾ ਕੇ ਆ ਗਏ ਜੀ। ਮੁਕਾ ਕੇ ਕੀ ਖਾ ਕੇ ਆ ਗਏ। ਰੋਟੀ ਤੱਕ ਅਸੀਂ ਮਸਾਂ ਹੀ ਪੁੱਜੀ ਦਾ ਨਹੀਂ। ਮਤਲਬ ਥੋੜ੍ਹੀ ਥੋੜ੍ਹੀ ਖਾਣੀ ਤੇ ਥੋੜ੍ਹੀ ਥੋੜ੍ਹੀ ਚੀਜ਼ਾਂ ਹੁੰਦੀਆਂ, ਪਰ ਰੱਜ ਹੋ ਜਾਂਦਾ ਜਿੰਨੀਆਂ ਕੁ ਆਈਟਮਾਂ ਹੁੰਦੀਆਂ ਲੱਗੀ ਦੀਆਂ। ਚਲੋ ਜੀ ਹੁਣ ਕਰਕੇ ਥੋੜ੍ਹੀ ਜਿਹੀ ਵਰਦੀ ਚੇਂਜ ਤੇ ਦਿਹਾੜੀ ਲਾ ਲਈਏ, ਹੁਣ ਕੰਮ ਕਰ ਲਈਏ, ਫਿਰ ਮਿਲਦੇ ਹਾਂ ਤੁਹਾਨੂੰ ਸ਼ਾਮੀ। ਹੁਣ ਘਰ ਜਾ ਕੇ ਹਨੀ ਵੇਖੀਏ ਨਿਆਣਿਆਂ ਦਾ ਅੱਜ ਫੰਕਸ਼ਨ ਕਿੱਦਾਂ ਦਾ ਰਿਹਾ।
ਕੀ ਕਹਿੰਦੇ ਪੈਕ, ਕੀ ਕਹਿੰਦੇ ਲੰਚ ਪੈਕ।
ਕੀ ਲੰਚ ਪੈਕ ਠਹਿਰ ਕੇ ਖਾਂਦੇ ਆ
ਖਾਣਾ।
ਬਰਗਰ ਖਾਣਾ?
ਕਿ ਡੈਡੀ ਲੈਂਦੇ?
ਹਾਂਜੀ।
ਕੱਲਾ ਵਿਆਹ ਵੇਖਦਾ ਫਿਰਦਾ ਬਹੁਤ ਕਿਤੇ।
ਹਾਂ ਤੇ ਕੱਲਾ ਜੇ ਕੱਲੇ ਕੀ ਅੱਛਾ ਤੇ ਮੈਨੂੰ ਆਇਆ ਦਾ ਕੱਲੇ ਨੇ ਸੱਦਦਾ ਸੀ ਤੇ ਮੈਂ ਕੱਲੇ ਨੇ ਆਉਣਾ।
ਵਿਆਹ ਕੱਲੇ ਕੌਣ ਜਾਂਦਾ ਵਿਆਹ? ਕੱਲਾ ਕੌਣ ਜਾਂਦਾ? ਫੈਮਿਲੀ ਜਦੋਂ ਹੋਏ ਫਿਰ ਫੈਮਿਲੀ ਦੇ ਨਾਲ ਜਾਏ।
ਉਹ ਤੇ ਮੇਰੇ ਹੁਣ ਹੈ ਯਾਰ ਦੋਸਤ ਦੇ ਮੁੰਡੇ ਦਾ ਵਿਆਹ ਸੀ ਤੇ ਉਹਨੂੰ ਮੈਨੂੰ ਕੱਲੇ ਨੂੰ
ਤੇ ਯਾਰ ਦੋਸਤ ਕੀ ਕਹਿੰਦਾ ਕਿ ਫੈਮਿਲੀ ਆਪਣੀ ਘਰ ਛੱਡ ਕੇ ਆਏ?
ਉਹ ਕਹਿੰਦੇ ਕੱਲੇ ਆਉਣਾ। 6 ਵੱਜ ਗਿਆ। ਤੁਸੀਂ ਤੇ ਅੱਜ ਹੀ ਬਿਜੀ ਪ੍ਰੋਗਰਾਮ ਤੇ।
ਐਨੂਅਲ ਫੰਕਸ਼ਨ ਤੇ।
ਮੈਂ ਦੱਸ ਦਿੱਤਾ ਵੀਡੀਓ ਵਿੱਚ ਸਾਰੇ ਵੀ ਸਾਰੇ ਅੱਜ ਬਿਜੀ, ਅਸੀਂ ਵੱਖੋ ਵੱਖ ਅੱਜ ਸਾਰੇ ਗਏ ਦੇ ਹਾਂ। ਮੈਂ ਵਿਆਹ ਐਨੂਅਲ ਫੰਕਸ਼ਨ, ਮੰਮੀ ਜਨਮ ਦਿਨ ਤੇ, ਡੈਡੀ ਬਿਆਸ, ਹੈ ਨੀ ਸਾਰੇ ਅੱਜ ਵੱਖੋ ਵੱਖ ਜਗ੍ਹਾ ਤੇ ਗਏ ਦੇ ਆ।
ਸਾਰੇ ਬਿਜ਼ੀ।
ਤੇ ਹੁਣ ਮੰਮੀ ਤੇ ਸ਼ਾਨੂ
ਉਹਨੂੰ ਆਂਦੇ ਆਂਦੇ ਉਤਾਰਤਾ।
ਮਾਈ ਲੜਕਾ
ਮਾਈ ਲੜਕਾ।
ਉਹ ਜਨਮ ਦਿਨ ਤੇ ਆ ਉੱਥੇ।
ਐਦਾਂ ਨਹੀਂ ਬੋਲਦੇ।
ਹਾਂ ਮੈਂ ਸਨ,
ਹਾਂ, ਇਹ ਵੀ ਬੋਲ ਸਕਦੇ।
ਚਲੋ ਠੀਕ ਆ। ਤੇ ਕੁੜੀ ਮੇਰੀ ਆ ਗਈ ਦੀ ਆ ਘਰ।
ਮੈਂ
ਆ my daughter ਆ ਨਵੀਂ ਜੈਕਟ ਆ ਦੀ ਕੋਈ ਕਿ ਜਾਂ ਕਿਹਦੀ ਆ?
Daughter, my daughter, my daughter ਘਰ ਪੇ ਹੈ। ਦੀ ਆ ਦੀ ਪਤਲੀ ਜੀ ਹੈਗੀ।
ਚੰਗੀ ਆ। ਕੀ ਪ੍ਰੋਗਰਾਮ ਅੱਜ? ਚਲੋ ਬਾਅਦ ਚ ਕਰਦੇ ਆ ਗੱਲ ਹਨੀ, ਪਹਿਲਾਂ ਚੇਂਜ ਚੂੰਜ ਕਰ ਲਈਏ ਫਿਰ ਇਹਨਾਂ ਦਾ ਪੁੱਛੀ ਜਾਂਦੇ ਪ੍ਰੋਗਰਾਮ ਦਾ ਕੀ ਹਾਲ ਚਾਲ ਆ।
ਜ਼ੁਕਾਮ ਹੋ ਗਿਆ ਨਾ ਮੈਂ।
ਵੀਡੀਓ ਬਣਾਈ ਦੀ ਆ ਪ੍ਰੋਗਰਾਮ ਦੀ,
ਹਾਂਜੀ।
ਨਾ, ਮੈਂ ਨਹੀਂ ਬਣਾਈ।
ਹਾਂ, ਮੰਮਾ ਉਹਨਾਂ ਨੇ ਬਣਾਈ ਆ, ਮੇਰੀ ਬਣਾਈ ਆ ਉਹਨਾਂ ਨੇ।
ਵੇਖਦੇ ਕੀ ਹੈ ਅੱਜ।
ਮੈਂ ਨਹੀਂ ਬਣਾਈ ਵੀਡੀਓ।
ਹਾਂਜੀ ਹੁਣ ਅਸੀਂ ਨਿਕਲੇ ਆ, ਮੰਮੀ ਹੁਣਾਂ ਨੂੰ ਲੈਣ ਚੱਲੇ ਆ। ਇੱਥੇ ਲਾਗੇ ਆ ਆਪਣੇ ਮਗਰ ਮੁੱਦੀਆਂ ਪਿੰਡ ਪੈਂਦਾ 2-3 ਕਿਲੋਮੀਟਰ ਤੇ। ਤੇ ਉਹ ਤੁਹਾਨੂੰ ਦੱਸਿਆ ਸੀ ਪਹਿਲੇ ਵੀ ਉਹ ਜਨਮ ਦਿਨ ਤੇ ਗਏ ਦੇ ਆ। ਮੰਮੀ ਤੇ ਸਾਥ ਮੇ ਮਾਈ ਪੁੱਤਰ, ਕਿਉਂਕਿ ਉਹ ਸਕੂਲ ਤੋਂ ਆਉਂਦੇ ਆਉਂਦੇ ਉੱਥੇ ਰੁਕ ਗਿਆ ਹੋਣਾ ਤੇ ਮੰਮੀ ਤੇ ਪਹਿਲੇ ਤੋਂ ਗਈ ਦੀ ਸੀ। ਤੇ ਹੁਣ ਫੋਨ ਆਇਆ ਵੀ ਲੈ ਜਾਓ ਆਣ ਕੇ ਹਨੀ, ਉੱਥੇ ਜਾਇਆ ਕਰਨਾ ਜੀ। ਮੈਂ ਤੇ ਮੇਰੀ ਬਿਟੀਆ, ਅਸੀਂ ਦੋਵੇਂ ਜਣੇ ਚੱਲੇ ਆ ਵੀ। ਕਹਿੰਦੀ ਡੈਡੀ ਮੈਂ ਵੀ ਝੂਟਾ ਲੈਣਾ ਜੀ ਗੱਡੀ ਤੇ। ਤੇ ਚਲੋ ਲੈ ਕੇ ਆਉਂਦੇ ਆ ਜੀ ਉਹਨਾਂ ਨੂੰ, ਜਿਹੜਾ ਦੱਸੇ ਦਾ ਸਾਰਾ ਚੋਰ ਬਾਜ਼ਾਰ ਵਗੈਰਾ। ਇਹ ਰੋਡ ਆ ਮੇਨ ਰੋਡ, ਜਿਹੜਾ ਪਹਿਲਾ ਰੋਡ ਸੀ ਉਹ ਤੇ ਆ ਗਿਆ ਪਿੰਡਾਂ ਵਾਲਾ ਰੋਡ, ਇਹ ਆ ਗਿਆ Gurdaspur ਨੂੰ ਜਾਣ ਵਾਲਾ ਰੋਡ ਮੇਨ ਜਿਹੜਾ, ਇਹ Gurdaspur ਰੋਡ ਹੀ ਆ ਸਿੱਧਾ। ਤੇ Gurdaspur ਦੇ ਰੋਡ ਤੇ ਹੀ ਆ 2 ਕਿਲੋਮੀਟਰ ਜਾ ਕੇ ਤੇ ਪਹਿਲਾ ਖੱਬੇ ਹੱਥ ਪਹਿਲਾ ਪਿੰਡ ਹੀ ਮਗਰ ਮੋਤੀਆਂ ਹੁੰਦਾ ਜੀ। ਉੱਥੇ ਮੇਰੀ ਵੱਡੀ ਸਿਸਟਰ ਨਹੀਂ ਵਿਆਹੀ ਦੀ ਆ, ਤੇ ਉਹਨਾਂ ਦੇ ਜਨਮ ਦਿਨ ਸੀ ਅੱਜ, ਉਹਨਾਂ ਦੀ ਦਰਾਣੀ ਦੀ ਕੁੜੀ ਦਾ ਜਾਂ ਦਿਓਰ ਦੀ ਕੁੜੀ ਦਾ। ਇਹ ਹੈ ਜੀ ਇੱਥੋਂ ਆ ਪਿੰਡ ਸ਼ੁਰੂ ਹੋਇਆ। ਇੱਥੇ ਗਲੀ 'ਚ ਕਿਤੇ ਖਲੋਤੇ ਹੋਣੇ ਆ, ਕਿੱਥੇ ਅੱਗੇ ਨਾ ਉਹ ਗੱਡੀ ਜਿੱਥੇ ਲੱਗੀ ਦੀ ਆਹ ਆਹੋ ਉਹ ਖਲੋਤੇ ਦੇ ਆਏ ਕਰਦੇ ਨਾ ਤੇਰੇ ਗੱਡੀ ਦੇ ਮਗਰ।
ਕਹਿੰਦੇ ਨੋਨੂ ਨੂੰ ਕਹਿ ਰੋਟੀ ਖਾ ਜਾ।
ਆਹ ਨੋ ਨੋ
ਮੈਂ ਨੋਨੂ ਹੁਣ ਤੱਕ ਰੋਟੀ ਤੇ ਬੈਠਾ।
ਤੁਹਾਨੂੰ ਬਾਹਰ ਨਹੀਂ ਆ ਕੋਈ?
ਨਹੀਂ।
ਅਸੀਂ ਆ ਗਏ ਫਟਾਫਟ ਬਾਹਰ ਨਿਕਲਿਆ ਬਈ।
ਚਲੋ ਜੀ ਮੋੜ
ਸੋਨੂੰ ਆਖਣ ਡਿਆ ਦਾ ਹੀਰਾ ਉਹ ਹਰਾ। ਹੂੰ।
ਇੰਨੇ ਜਾਣੇ ਹੀ ਘਰੇ।
ਰਹਿਣ ਸਵੇਰੇ ਆ ਜਾਂਦੇ
ਮੈਂ ਕਿਹਾ ਸਾਨੂੰ ਨੀ ਨਾ ਪਾਪੇ ਨੂੰ ਦੇ ਦੇਣਾ।
ਅੱਲਾ ਆ ਗਿਆ।
ਆਪਾਂ ਸਾਹਮਣੇ ਹੋ ਕਹਿੰਦਾ।
ਉਹ ਜਦੋਂ ਅਸੀਂ ਆਇਆ ਤੇ ਬੋਬੀ ਕਹਿੰਦਾ ਉਦੋਂ ਮੈਂ ਵੇਖਿਆ ਉਹਨਾਂ ਦਾ ਟੈਂਪੂ।
ਕੌਣ ਕਹਿੰਦਾ?
ਮੈਂ ਵੇਖਿਆ ਹੀ ਨਹੀਂ, ਬੋਬੀ ਹੁਣ ਛੱਡ ਕੇ ਗਿਆ ਸੀ ਨਾ।
ਰਸ ਮਲਾਈ ਰੋਗੀ ਖਾਦੀ।
ਅੱਛਾ ਕੰਨੂ ਨਹੀਂ ਘਰ
ਕਿੱਥੇ?
ਕੰਨੂ।
ਨਹੀਂ, ਕੇਕ ਤੇ ਉਹਨੇ ਕੱਟ ਲੈਣਾ ਸ਼ਾਮੀ।
ਨਹੀਂ, ਹੁਣੇ ਹੀ ਕੱਟੇ।
ਕਦੋਂ? ਉਹ 6 ਵਜੇ ਕੱਟਿਆ ਸੀ।
ਜਦੋਂ ਮੈਂ ਫੋਨ ਕੀਤਾ ਉਦੋਂ ਕੱਟ ਲਿਆ ਸੀ।
ਹਾਂ।
ਉਦੋਂ ਮੈਂ ਘਰ ਹੀ ਸੀ, ਉਦੋਂ ਮੈਂ ਘਰੇ ਪੁੱਜਿਆ ਤੇ ਡੈਡੀ ਕਹਿੰਦੇ ਗੱਡੀ ਬਾਹਰ ਆਂਦੇ, ਉਹਨਾਂ ਨੂੰ ਲੈ ਆਵਾ ਜਾ ਕੇ।
ਹਾਂ,
ਐ ਵਾਲੀ ਗੱਡੀ ਗਈ ਅੱਜ।
ਹਾਂ
ਐਵੇਂ ਲੇਟ ਕਰ ਛੜਿਆ ਤੇ ਹੁਣ ਉਹ ਚਾਹ ਪੀਤੀ, ਚਾਹ ਪੀਤੀ ਤੇ ਫਿਰ।
ਚਲੋ ਜੀ ਮਿਲਦੇ ਆ ਘਰ ਜਾ ਕੇ।
ਉਹ ਉਹਨਾਂ ਵਾਲਾ ਹੋ ਰਹੀ ਉਹ ਤੇ ਮੰਮੀ ਹੁਣਾਂ ਵਾਲਾ ਹੋ ਰਹੀ ਉਹ।
ਹੋਰ ਸਪੈਸ਼ਲ ਕੋਈ
ਕਿਹੜਾ?
ਖੋਲਾਂ ਦਸਮੇਸ਼ ਦਾ ਹੀ ਆ, ਠੀਕ ਆ। ਫਤਿਹ ਹਲਵਾਈ ਦਾ।
ਉਹ ਜੋਤੀ ਆਖਦੀ ਹੋਣੀ ਆ ਉਹਨੂੰ ਖੁਸ਼ ਹੋ ਕੇ ਖਾਂਦਾ। ਉਹਨੂੰ ਫਿਰ ਉਹ ਲਿਆਂਦੇ।
ਨਹੀਂ, ਠੀਕ ਆ, ਦਸਮੇਸ਼ ਤੇ ਵਧੀਆ। ਪੋਲੇ ਪੋਲੇ ਦੇ ਨੂੰ ਵੀ ਦੇ ਦੇ।
ਆਹੋ, ਨਹੀਂ, ਮੈਂ ਵੀ ਇੱਕ ਉੱਥੇ ਖਾਧਾ ਸੀ।
ਦੇ ਨੂੰ
ਇਹ ਨਹੀਂ।
ਦਸਮੇਸ਼ ਦੀ ਸਾਡੇ ਤੁਹਾਨੂੰ ਪਤਾ ਹੀ ਹੈ Gurdaspur ਵਾਲਿਆਂ ਨੂੰ ਤੇ ਦਸਮੇਸ਼ ਕਹਿੰਦਾ ਫਤਿਹ ਹਲਵਾਈ ਨੂੰ ਕਿ
ਪੱਤੇ ਹਲਵਾਈ ਦੇ ਗੁਲਾਬ ਜਾਮੁਨ
ਫਤਿਹ ਹਲਵਾਈ ਦੇ ਗੁਲਾਬ ਜਾਮਨ ਨੂੰ, ਚਮਚਮ ਬਰਫੀ,
ਉਹ ਵੀ ਲਿਆਂਦੇ ਦੇ ਸੀ, ਗਰਮ ਗਰਮ ਵੀ ਲਿਆਂਦੇ ਦੇ ਸੀ ਤੇ ਉਹ ਹੁਣ ਤੱਕ ਠੰਡੇ ਹੋ ਗਏ ਆਪਣੇ ਵੱਲੋਂ।
ਉਹ ਬਿਹਾਰੀ ਦੇ ਗੁਲਾਬ ਜਾਮਨ।
ਇਹ ਵੀ ਅੱਧਾ ਲਿਆ।
ਬਸ। ਉਹ ਆਪਣੇ ਜੋਗਾ ਵੱਖਰਾ, ਮੈਨੂੰ ਤੇ ਮੈਂ ਠੰਡਾ ਹੀ ਦੇ ਰਿਹਾ ਦੁੱਧ।
ਇਹ ਵੀ ਠੰਡਾ ਹੀ ਆ।
ਹਾਂਜੀ,
ਹਾਂਜੀ, ਦੁੱਧ ਪੀਂਗੇ।
ਰੋਟੀ ਰਾਟੀ ਤੇ ਅੱਜ ਖਾਧੀ ਨਹੀਂ ਅਸੀਂ, ਬਸ ਰੋਟੀ ਤੋਂ ਜ਼ਿਆਦਾ ਉਹਦਾ ਕੰਮ ਹੋਏਗਾ ਤਾਂ ਵੇਖਾਂ ਕਿੱਦਾਂ ਗਲਾਸ ਦੁੱਧ ਦਾ ਫਰਕ, ਇਹਦੇ ਨਾਲ ਬ੍ਰੈਡ ਵੀ ਖਾਣੇ ਆ ਹੁਣ।
ਨੌ ਵੀ।
ਤੂੰ ਰੋਟੀ ਖਾ ਲਾ, ਕੋਈ ਗੱਲ ਨਹੀਂ ਆ।
ਨਹੀਂ, ਮੈਂ ਦੁੱਧ ਪੀਣਾ ਅੱਜ।
ਤੇ ਮੈਂ ਵੀ ਇੱਕ ਕੱਪ ਦੁੱਧ ਹੀ ਪੀ ਲਿਆ ਹਾਂ, ਕਿਉਂਕਿ ਅੱਜ ਵਿਆਹ ਤੁਹਾਨੂੰ ਪਤਾ ਵਿਆਹ ਉਹ ਖਾਧੇ ਦਾ ਤੇ ਕੰਮ ਚੰਗੀ ਤਸੱਲੀ ਹੋਈ ਦੀ ਆ। ਤੁਹਾਨੂੰ ਕੀ ਮਿਲਿਆ ਉੱਥੇ ਉੱਥੇ ਅੱਜ ਬੱਚਿਆਂ ਦੇ ਸਕੂਲੇ ਕੀ ਮਿਲਿਆ ਕੋ ਖਾਣ ਨੂੰ ਕਿ ਨਹੀਂ?
ਸਾਨੂੰ ਮਿਲੇਗੀ ਸਮੋਸਾ।
ਪ੍ਰੋਗਰਾਮ ਕਿੱਦਾਂ ਦਾ ਸੀ ਬੱਚਿਆਂ ਦਾ ਫਿਰ ਅੱਜ?
ਬਹੁਤ ਵਧੀਆ।
ਚੰਗਾ ਸੀ।
ਹੂੰ।
ਐਵੇਂ ਬਹਾਨਾ ਰੱਖਿਆ ਹੁੰਦਾ ਪੈਸੇ ਪੂਸਿਆਂ ਨੇ ਇਕੱਠੇ ਕਰਨ ਦਾ ਸਕੂਲਾਂ ਵਾਲਿਆਂ ਨੇ। ਰੁਪਈਆ ਦੋ ਬੱਚੇ ਦੇ ਹਜ਼ਾਰ ਹਜ਼ਾਰ ਲਿਆ ਸੀ, 2000। ਤੇ ਇੱਦਾਂ ਦੇ ਯਾਨੀ ਕਿ ਫੰਕਸ਼ਨ ਸਾਲ ਵਿੱਚ ਹੁੰਦੇ ਆ 4-5 ਹੋ ਹੀ ਜਾਂਦੇ ਹੋਣੇ ਆ ਕਿ ਨਹੀਂ?
ਆ ਪੈਸੇ ਮਤਲਬ ਕਿ ਬਾਕੀ ਸਾਰੀ ਉਹਨਾਂ ਦੀ ਹੁੰਦੀ ਹੈ।
ਸਾਰੀ ਕੀ ਹੁੰਦੇ ਹਜ਼ਾਰ ਤੇ ਲੈ ਡਰੈਸ ਹੀ ਉਹਨਾਂ ਨੇ ਦੇਣੀ ਇੱਕ 200-300 ਦੀ ਪਾਉਣੀ ਬਸ, ਤੇ ਤੁਹਾਨੂੰ ਦੋ ਦੋ ਸਮੋਸੇ ਮਿਲ ਗਏ ਹਜ਼ਾਰ 'ਚ।
ਹਾਂ। ਹੋਰ।
ਇਹ ਯਾਰ ਇਹ ਖਰਚੇ ਚੁੱਭਦੇ ਥੋੜ੍ਹੇ ਜਿਹੇ, ਪੜ੍ਹਾਈ ਦਾ ਤਾਂ ਨਹੀਂ ਖਰਚਾ ਚੁੱਭਦਾ, ਭਾਵੇਂ ਟਿਊਸ਼ਨਾਂ ਦੇ ਹੋਣ ਜਾਂ ਉੱਦਾਂ ਸਕੂਲ ਦੇ ਹੋਣ, ਫੀਸਾਂ ਹੋਣ, ਕਿਤਾਬਾਂ ਹੋਣ, ਇਹ ਖਰਚੇ ਥੋੜ੍ਹੇ ਜਿਹੇ ਚੁੱਭਦੇ ਆ, ਪਤਾ ਨਹੀਂ ਕੀ ਗੱਲ ਆ। ਅੱਛਾ, ਮੈਂ ਵੇਖ ਕਰਨਾ ਹੈ ਮੇਰੀ ਨਾ, ਤੁਸੀਂ ਪਤਾ ਨਹੀਂ ਲਾਸਟ ਵੀਡੀਓ ਵਿੱਚ ਇਹ ਆਹ ਲਾਸਟ ਜਿਹੜੀਆਂ ਲਾਸਟ ਵੀਡੀਓ ਦੇ ਵਿੱਚ ਮੇਰੇ ਵੇਖੇ ਹੋਣੇ ਕੰਨ 'ਚ ਪਏ ਦੇ ਮੇਰੇ ਵਾਲੀ ਜੀ ਇੱਕ, ਤੇ ਦਿੱਲੀ ਤੋਂ ਆਉਂਦੇ ਆਉਂਦੇ ਨਾ ਜਿਹੜੀ ਲਾਸਟ ਵੀਡੀਓ ਸੀ ਨਾ ਜਿਹੜੀ ਆ ਵਾਲੀ ਗਵਾਚ ਗਈ ਆ, ਹੁਣ ਪਤਾ ਨਹੀਂ ਕਿਸੇ ਨੇ ਲਾ ਲਈ ਆ ਕਿ ਜਾਂ ਉੱਦਾਂ ਮੇਰੇ ਕੋਲ ਆਪਣੇ ਕੋਲ ਕਿਤੇ ਕੱਪੜੇ ਕੁੱਪੜੇ ਲਾਉਂਦੇ ਹਨੀ ਡਿੱਗ ਗਈ ਆ ਕਿਤੇ। ਤੇ ਹੁਣ ਮੈਂ ਕਿਹਾ ਕੰਨ ਬੰਦ ਨਾ ਹੋ ਜਾਏ, ਤੇ ਆ ਮੇਰੀ ਮੈਡਮ ਨੇ ਪਤਾ ਨਹੀਂ ਆ ਮੇਰੇ ਕੋਕਾ ਜਿਹਾ ਪਾਇਆ, ਪਤਾ ਨਹੀਂ ਕਿਹੜਾ ਆ, ਹੁਣ ਬਣਾਵਾਂਗਾ ਇੱਕ। ਹਾਂ, ਉਹਦੀ ਹੀ ਸੋਨੇ ਦੀ ਸੀ ਉੱਦਾਂ, ਉਹ 7-8 ਹਜ਼ਾਰ ਰੁਪਏ ਦਾ ਨੁਕਸਾਨ ਸੀ। ਤੇ ਬਸ ਇਹੀ ਵੀਡੀਓ ਅੱਜ ਦੀ ਸਾਰੇ ਦਿਨ ਦੀ। ਵੀਡੀਓ ਲੱਗੀ ਚੰਗੀ ਤੇ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਤੇ ਬੈਲ ਆਈਕਨ, ਬੈਲ ਆਈਕਨ।
ਖਾਲਾ ਖਾਲਾ ਖਾਲਾ, ਖਾਣ ਲੱਗੀ ਨਾ, ਖਾਲਾ ਖਾਲਾ, ਕੋਈ ਗੱਲ ਨਹੀਂ।
ਨਹੀਂ, ਮੈਂ ਨਹੀਂ ਖਾਣਾ।
ਚਲੋ ਮਿਲਦੇ ਹਾਂ ਜੀ ਤੁਹਾਨੂੰ ਕਿ ਨੈਕਸਟ ਵਲੌਗ ਦੇ ਵਿੱਚ, ਤੇ ਉਦੋਂ ਤੱਕ ਲਈ bye, take care, thank you. ਖਾਲਾ ਹੁਣ ਖਾਲਾ।